ਨਾਲ ਨਾ ਜੀ ਹਰੇਕ ਸ਼ੋਅ ਤੇ ਐ ਹੁੰਦਾ, ਕਿਤੇ ਮੇਰੇ ਬੈਲਟ ਨਹੀਂ ਲੱਗੀ ਹੁੰਦੀ, ਅੱਜ ਮੇਰੇ ਪੈਂਟ ਟਾਈਟ ਪਾਈ ਵੀ ਆ। ਚਲੋ ਮੈਂ ਉਤਰਦਾ ਕਿਸੇ ਹਿਸਾਬ ਨਾਲ, ਉਤਰ ਕੇ ਆਉਣਾ। ਆਉਣਾ ਜੀ, ਆਉਣਾ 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 ਜੀ, ਆਉਣਾ ਆਉਣਾ ਆਉਣਾ। ਆ ਜਾਓ ਜੀ ਫਿਰ ਐਨਕ ਆਈ। ਲੈ ਬਾਈ, ਮੈਂ ਤਾਂ ਸੇਕ ਜਿਹਾ ਝੱਲ ਲੂੰ, ਪਰ ਆ ਜਿਨ੍ਹਾਂ ਨੇ ਮੂਹਰੇ ਮੇਕਅਪ ਕੀਤਾ ਨਾ, ਸਾਰਾ ਖੁਰ ਜਾਣਾ। ਤੇ ਆ ਅੱਗ ਜੀ ਨਾ ਮਾਰ ਬਾਈ ਬਣੇ, ਬੇਨਤੀ ਹੈ ਕਿ ਨਹੀਂ? ਸੇਕ ਜਿਹਾ ਲੱਗਦਾ ਨਾ ਜੀ, ਹੋਰ ਗਰਮੀ ਪਹਿਲਾਂ ਹੀ ਜ਼ਿਆਦੇ ਹੈ, ਹੋਰ ਨਾ ਵਾਜੇ। ਲੈ ਬਾਈ ਬਣੇ, ਅੱਗ ਨਾ ਮਾਰੀ। ਬਿੱਲ ਭਾਜੀ, ਇਹਨੂੰ ਇੰਗਲਿਸ਼ ਚ ਬਾਈ ਨੂੰ ਕਹੋ ਵੀਰੇ, ਇਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ, ਅੱਗ ਪਹਿਲਾਂ ਹੀ ਬਹੁਤ ਹੈ। ਆ ਜਾਓ ਜੀ। ਅਸੀਂ ਲੱਕ ਮਿਣਦੇ ਨੀ, ਮੈਂ ਅਸਲੇ ਤੇ ਗਾਉਣ ਲਾਤੇ ਨੀ। ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨੀ, ਮੈਂ ਮੂਸੇ ਪਿੰਡੇ ਆਉਣ ਲਾਤੇ ਨੀ। ਠੀਕ ਹੋ ਜੀ? ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ ਨੀ, ਮੈਂ ਅਸਲੇ ਤੇ ਗਾਉਣ ਲਾਤੇ ਨੀ। ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨੀ, ਮੈਂ ਮੂਸੇ ਪਿੰਡੇ ਆਉਣ ਲਾਤੇ। ਆਓ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ। ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ।